ਲੋਕ ਧਰਮ ਦੇ ਨਾਲ ਜੁੜੇ ਹੋਏ ਨੇ, ਅਕਾਲ ਤਖਤ ਸਾਹਿਬ ਦੇ ਨਾਲ ਜੁੜੇ ਹੋਏ ਨੇ। ਲੋਕ ਆਪ ਮੁਹਾਰੇ ਦੇਖਿਆ ਕਿੱਡਾ ਬੜਾ ਇਕੱਠ ਹੋਇਆ, ਐਡਾ ਤਾਂ ਅਸੀਂ ਵੀ ਨਹੀਂ ਸੋਚਿਆ ਕਿ ਐਡਾ ਬੜਾ ਇਕੱਠ ਹੋਊਗਾ। ਲੋਕਾਂ ਦੇ ਵਿੱਚ ਬਹੁਤ ਬੜਾ ਉਤਸ਼ਾਹ ਹੈ। ਲੋਕ ਚਾਹੁੰਦੇ ਨੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਜੁੜ ਕੇ ਉਹ ਲੀਡਰਸ਼ਿਪ ਮੂਹਰੇ ਆਵੇ ਜਿਹੜੀ ਲੋਕ ਚਾਹੁੰਦੇ ਹੋਣ। ਤੇ ਜਦੋਂ ਬੰਦਾ ਫਿਰ ਜ਼ਿਆਦਾ ਟਪੂਸੀਆਂ ਮਾਰਨ ਲੱਗ ਜਾਂਦਾ, ਬਹੁਤਾ ਬੋਲਣ ਲੱਗ ਜਾਂਦਾ, ਘਬਰਾਹਟ ਹੋ ਜਾਂਦੀ ਹੈ, ਫਿਰ ਇਹਦਾ ਮਤਲਬ ਉਹ ਅੰਤ ਹੋ ਰਿਹਾ। ਅਸੀਂ ਸਮਝਣ ਲੱਗੇ ਕਿ ਪੰਥ ਪੰਥ ਸਾਡੀ ਜੇਬ 'ਚ ਹੈ, ਪੰਥ ਦਾ ਮੈਂ ਬਾਬਾ, ਜੋ ਮੈਂ ਕਹਿ ਦੂੰਗਾ ਉਹੀ ਹੋਊਗਾ। ਸੋ ਇਹ ਗੱਲਾਂ ਬਹੁਤ ਮਾੜੀਆਂ ਨੇ। ਛੱਬੀ ਲੱਖ ਤਾਂ ਸਾਡੀ ਕਾਪੀ ਵੰਡੀ ਗਈ ਹੈ। ਅੱਜ ਵੀ ਤੁਸੀਂ ਦੇਖਿਆ ਕਿ ਕਾਪੀਆਂ ਮੁੱਕ ਗਈਆਂ, ਲੋਕਾਂ ਨਾਲ ਵਾਅਦਾ ਕਰਨਾ ਪਿਆ ਵੀ ਤੁਹਾਡੇ ਕੋਲ ਘਰੇ ਪਹੁੰਚਾ ਦਾਂਗੇ ਅਸੀਂ। ਬਹੁਤ ਡਿਮਾਂਡ ਹੈ। ਲੋਕ ਧਰਮ ਦੇ ਨਾਲ ਜੁੜੇ ਹੋਏ ਨੇ, ਅਕਾਲ ਤਖਤ ਸਾਹਿਬ ਦੇ ਨਾਲ ਜੁੜੇ ਹੋਏ ਨੇ। ਲੋਕ ਆਪ ਮੁਹਾਰੇ ਦੇਖਿਆ ਕਿੱਡਾ ਬੜਾ ਇਕੱਠ ਹੋਇਆ, ਐਡਾ ਤਾਂ ਅਸੀਂ ਵੀ ਨਹੀਂ ਸੋਚਿਆ ਕਿ ਐਡਾ ਬੜਾ ਇਕੱਠ ਹੋਊਗਾ। ਲੋਕਾਂ ਦੇ ਵਿੱਚ ਬਹੁਤ ਬੜਾ ਉਤਸ਼ਾਹ ਹੈ। ਲੋਕ ਚਾਹੁੰਦੇ ਨੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਜੁੜ ਕੇ ਉਹ ਲੀਡਰਸ਼ਿਪ ਮੂਹਰੇ ਆਵੇ ਜਿਹੜੀ ਲੋਕ ਚਾਹੁੰਦੇ ਹੋਣ। ਇਹ ਨਹੀਂ ਕਿ ਮੈਂ ਚਾਹੁੰਦਾ ਮੈਨੂੰ ਬਣਾ ਦਿਓ, ਫਲਾਣਾ ਚਾਹੁੰਦਾ ਫਲਾਣਾ ਚਾਹੁੰਦਾ, ਆਪ ਮੁਹਾਰੇ ਵਾਲੀ ਗੱਲ ਨਹੀਂ ਹੈ। ਅੱਜ ਜੇ ਕੋਈ ਨੁਕਸਾਨ ਹੋਇਆ ਤਾਂ ਆਪ ਮੁਹਾਰੇ ਕਰਕੇ ਨੁਕਸਾਨ ਹੋਇਆ। ਅਸੀਂ ਸਮਝਣ ਲੱਗੇ ਕਿ ਪੰਥ ਪੰਥ ਸਾਡੀ ਜੇਬ 'ਚ ਹੈ, ਪੰਥ ਦਾ ਮੈਂ ਬਾਬਾ, ਜੋ ਮੈਂ ਕਹਿ ਦੂੰਗਾ ਉਹੀ ਹੋਊਗਾ। ਸੋ ਇਹ ਗੱਲਾਂ ਬਹੁਤ ਮਾੜੀਆਂ ਨੇ, ਇਹਦੇ ਕਰਕੇ ਅਜੇ ਹਾਲਾਤ ਪੈਦਾ ਹੋਏ ਨੇ। ਅੱਜ ਜੋ ਬਿਆਨ ਨੇ ਤੁਸੀਂ ਦੇਖ ਹੀ ਰਹੇ ਹੋ, ਛੋਟੇ ਛੋਟਾ ਬੰਦਾ ਵੀ ਬੋਲਣ ਲੱਗ ਗਿਆ, ਤੇ ਉਹ ਬੰਦੇ ਅੱਜ ਬੋਲਣ ਲੱਗ ਗਏ ਜਿਹੜੇ ਪਹਿਲਾਂ ਕਹਿੰਦੇ ਸੀ ਸੁਖਬੀਰ ਲੁਟੇਰਾ ਹੈ, ਲੁੱਟ ਕੇ ਖਾ ਗਿਆ, ਵਿਕਰਮ ਚਿੱਟਾ ਵੇਚਦਾ ਹੈ। ਇਹ ਤੁਸੀਂ ਦੇਖਿਆ ਹੀ ਹੈ ਕਿੱਡੀਆਂ ਕਿੱਡੀਆਂ ਵੀਡੀਓ ਪਾਈਆਂ ਨੇ। ਜਦੋਂ ਅਕਾਲੀ ਦਲ ਜੁਆਇਨ ਕਰ ਲਿਆ, ਉਹਨਾਂ ਦੇ ਨਾਲ ਜਾ ਲਿਆ, ਫਿਰ ਸਾਰਾ ਕੁਝ ਦੁੱਧ ਤੱਤ ਹੋ ਗਿਆ। ਹੁਣ ਜਿਹੜੇ ਉਹਦੇ ਨਾਲ ਸੀਗੇ ਅੱਜ ਉਹਨਾਂ ਨੂੰ ਮਾੜਾ ਕਹਿਣ ਲੱਗ ਗਿਆ। ਸੋ ਇਹ ਜਿਹੜੇ ਇਹ ਲੋਕ ਨੇ ਇਹ ਕਿਸੇ ਦੇ ਨਹੀਂ ਹਨ, ਇਹ ਤਾਂ ਆਪਣਾ ਦੇਖਦੇ ਨੇ ਵੀ ਆਪਣੀਆਂ ਕੁਰਸੀਆਂ ਕਿਵੇਂ ਰੱਖਣੀਆਂ ਨੇ, ਆਪਣੀਆਂ ਜੇਬਾਂ ਕਿਵੇਂ ਭਰਨੀਆਂ ਨੇ। ਬਹੁਤ ਵੱਡੀ ਘਬਰਾਹਟ ਹੈ, ਹੁੰਦਾ ਹੀ ਹੈ। ਜਿਹੜੇ ਬੰਦੇ ਨੇ ਰਾਜ ਕੀਤਾ ਹੋਵੇ, ਜਿਹੜੇ ਕਹੇ ਦੇ ਇਹ ਗੱਲ ਹੋਵੇ ਵੀ ਜੋ ਕਹਿਤਾ ਉਹੀ ਹੋ ਜਾਣਾ, ਤੇ ਅੱਜ ਉਹਦੇ ਖਿਲਾਫ ਕਿੰਨੇ ਇਕੱਠ ਹੋ ਰਹੇ ਨੇ, ਕਿੰਨੇ ਲੋਕ ਇਕੱਠੇ ਹੋ ਰਹੇ ਨੇ, ਉਹਦੇ 'ਚ ਘਬਰਾਹਟ ਹੋ ਜਾਂਦੀ, ਹਰ ਬੰਦੇ ਨੂੰ ਹੋ ਜਾਂਦੀ ਹੈ। ਸੋ ਹੁਣ ਤਾਂ ਉਹਦੇ ਘਰ ਬੈਠਣ ਵਾਲੀ ਗੱਲ ਹੀ ਹੈ। ਤੇ ਜਦੋਂ ਬੰਦਾ ਫਿਰ ਜ਼ਿਆਦਾ ਟਪੂਸੀਆਂ ਮਾਰਨ ਲੱਗ ਜਾਂਦਾ, ਬਹੁਤਾ ਬੋਲਣ ਲੱਗ ਜਾਂਦਾ, ਘਬਰਾਹਟ ਹੋ ਜਾਂਦੀ ਹੈ, ਫਿਰ ਇਹਦਾ ਮਤਲਬ ਉਹ ਅੰਤ ਹੋ ਰਿਹਾ। ਲੋਕ ਧਰਮ ਦੇ ਨਾਲ ਜੁੜੇ ਹੋਏ ਨੇ, ਅਕਾਲ ਤਖਤ ਸਾਹਿਬ ਦੇ ਨਾਲ ਜੁੜੇ ਹੋਏ ਨੇ। ਲੋਕ ਆਪ ਮੁਹਾਰੇ ਦੇਖਿਆ ਕਿੱਡਾ ਬੜਾ ਇਕੱਠ ਹੋਇਆ, ਐਡਾ ਤਾਂ ਅਸੀਂ ਵੀ ਨਹੀਂ ਸੋਚਿਆ ਕਿ ਐਡਾ ਬੜਾ ਇਕੱਠ ਹੋਊਗਾ। ਲੋਕਾਂ ਦੇ ਵਿੱਚ ਬਹੁਤ ਬੜਾ ਉਤਸ਼ਾਹ ਹੈ। ਲੋਕ ਚਾਹੁੰਦੇ ਨੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਜੁੜ ਕੇ ਉਹ ਲੀਡਰਸ਼ਿਪ ਮੂਹਰੇ ਆਵੇ ਜਿਹੜੀ ਲੋਕ ਚਾਹੁੰਦੇ ਹੋਣ। ਤੇ ਜਦੋਂ ਬੰਦਾ ਫਿਰ ਜ਼ਿਆਦਾ ਟਪੂਸੀਆਂ ਮਾਰਨ ਲੱਗ ਜਾਂਦਾ, ਬਹੁਤਾ ਬੋਲਣ ਲੱਗ ਜਾਂਦਾ, ਘਬਰਾਹਟ ਹੋ ਜਾਂਦੀ ਹੈ, ਫਿਰ ਇਹਦਾ ਮਤਲਬ ਉਹ ਅੰਤ ਹੋ ਰਿਹਾ। ਅਸੀਂ ਸਮਝਣ ਲੱਗੇ ਕਿ ਪੰਥ ਪੰਥ ਸਾਡੀ ਜੇਬ 'ਚ ਹੈ, ਪੰਥ ਦਾ ਮੈਂ ਬਾਬਾ, ਜੋ ਮੈਂ ਕਹਿ ਦੂੰਗਾ ਉਹੀ ਹੋਊਗਾ। ਸੋ ਇਹ ਗੱਲਾਂ ਬਹੁਤ ਮਾੜੀਆਂ ਨੇ। ਛੱਬੀ ਲੱਖ ਤਾਂ ਸਾਡੀ ਕਾਪੀ ਵੰਡੀ ਗਈ ਹੈ। ਅੱਜ ਵੀ ਤੁਸੀਂ ਦੇਖਿਆ ਕਿ ਕਾਪੀਆਂ ਮੁੱਕ ਗਈਆਂ, ਲੋਕਾਂ ਨਾਲ ਵਾਅਦਾ ਕਰਨਾ ਪਿਆ ਵੀ ਤੁਹਾਡੇ ਕੋਲ ਘਰੇ ਪਹੁੰਚਾ ਦਾਂਗੇ ਅਸੀਂ।
ਬਹੁਤ ਡਿਮਾਂਡ ਹੈ, ਲੋਕ ਧਰਮ ਦੇ ਨਾਲ ਜੁੜੇ ਹੋਏ ਨੇ, ਅਕਾਲ ਤਖਤ ਸਾਹਿਬ ਦੇ ਨਾਲ ਜੁੜੇ ਹੋਏ ਨੇ। ਲੋਕ ਆਪ ਮੁਹਾਰੇ ਦੇਖਿਆ ਕਿੱਡਾ ਬੜਾ ਇਕੱਠ ਹੋਇਆ, ਐਡਾ ਤਾਂ ਅਸੀਂ ਵੀ ਨਹੀਂ ਸੋਚਿਆ ਕਿ ਐਡਾ ਬੜਾ ਇਕੱਠ ਹੋਊਗਾ। ਲੋਕਾਂ ਦੇ ਵਿੱਚ ਬਹੁਤ ਬੜਾ ਉਤਸ਼ਾਹ ਹੈ। ਲੋਕ ਚਾਹੁੰਦੇ ਨੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਜੁੜ ਕੇ ਉਹ ਲੀਡਰਸ਼ਿਪ ਮੂਹਰੇ ਆਵੇ ਜਿਹੜੀ ਲੋਕ ਚਾਹੁੰਦੇ ਹੋਣ। ਇਹ ਨਹੀਂ ਕਿ ਮੈਂ ਚਾਹੁੰਦਾ ਮੈਨੂੰ ਬਣਾ ਦਿਓ, ਫਲਾਣਾ ਚਾਹੁੰਦਾ ਫਲਾਣਾ ਚਾਹੁੰਦਾ, ਆਪ ਮੁਹਾਰੇ ਵਾਲੀ ਗੱਲ ਨਹੀਂ ਹੈ। ਅੱਜ ਜੇ ਕੋਈ ਨੁਕਸਾਨ ਹੋਇਆ ਤਾਂ ਆਪ ਮੁਹਾਰੇ ਕਰਕੇ ਨੁਕਸਾਨ ਹੋਇਆ। ਅਸੀਂ ਸਮਝਣ ਲੱਗੇ ਕਿ ਪੰਥ ਪੰਥ ਸਾਡੀ ਜੇਬ 'ਚ ਹੈ, ਪੰਥ ਦਾ ਮੈਂ ਬਾਬਾ, ਜੋ ਮੈਂ ਕਹਿ ਦੂੰਗਾ ਉਹੀ ਹੋਊਗਾ। ਸੋ ਇਹ ਗੱਲਾਂ ਬਹੁਤ ਮਾੜੀਆਂ ਨੇ, ਇਹਦੇ ਕਰਕੇ ਅਜੇ ਹਾਲਾਤ ਪੈਦਾ ਹੋਏ ਨੇ। ਅੱਜ ਜੋ ਬਿਆਨ ਨੇ ਤੁਸੀਂ ਦੇਖ ਹੀ ਰਹੇ ਹੋ, ਛੋਟੇ ਛੋਟਾ ਬੰਦਾ ਵੀ ਬੋਲਣ ਲੱਗ ਗਿਆ ਤੇ ਉਹ ਬੰਦੇ ਅੱਜ ਬੋਲਣ ਲੱਗ ਗਏ ਜਿਹੜੇ ਪਹਿਲਾਂ ਕਹਿੰਦੇ ਸੀ ਸੁਖਬੀਰ ਲੁਟੇਰਾ ਹੈ, ਲੁੱਟ ਕੇ ਖਾ ਗਿਆ, ਵਿਕਰਮ ਚਿੱਟਾ ਵੇਚਦਾ ਹੈ। ਇਹ ਤੁਸੀਂ ਦੇਖਿਆ ਹੀ ਹੈ ਕਿੱਡੀਆਂ ਕਿੱਡੀਆਂ ਵੀਡੀਓ ਪਾਈਆਂ ਨੇ। ਜਦੋਂ ਅਕਾਲੀ ਦਲ ਜੁਆਇਨ ਕਰ ਲਿਆ, ਉਹਨਾਂ ਦੇ ਨਾਲ ਜਾ ਲਿਆ, ਫਿਰ ਸਾਰਾ ਕੁਝ ਦੁੱਧ ਧੁੱਤ ਹੋਇਆ। ਹੁਣ ਜਿਹੜੇ ਉਹਦੇ ਨਾਲ ਸੀਗੇ ਅੱਜ ਉਹਨਾਂ ਨੂੰ ਮਾੜਾ ਕਹਿਣ ਲੱਗ ਗਿਆ। ਸੋ ਇਹ ਜਿਹੜੇ ਇਹ ਲੋਕ ਨੇ ਇਹ ਕਿਸੇ ਦੇ ਨਹੀਂ ਹਨ, ਇਹ ਤਾਂ ਆਪਣਾ ਦੇਖਦੇ ਨੇ ਵੀ ਆਪਣੀਆਂ ਕੁਰਸੀਆਂ ਕਿਵੇਂ ਰੱਖਣੀਆਂ ਨੇ, ਆਪਣੀਆਂ ਜੇਬਾਂ ਕਿਵੇਂ ਭਰਨੀਆਂ। ਬਹੁਤ ਵੱਡੀ ਘਬਰਾਹਟ ਹੈ, ਹੁੰਦਾ ਹੀ ਹੈ। ਜਿਹੜੇ ਬੰਦੇ ਨੇ ਰਾਜ ਕੀਤਾ ਹੋਵੇ, ਜਿਹੜੇ ਕਹੇ ਦੇ ਇਹ ਗੱਲ ਹੋਵੇ ਵੀ ਜੋ ਕਹਿਤਾ ਉਹੀ ਹੋ ਜਾਣਾ, ਤੇ ਅੱਜ ਉਹਦੇ ਖਿਲਾਫ ਕਿੰਨੇ ਇਕੱਠ ਹੋ ਰਹੇ ਨੇ, ਕਿੰਨੇ ਲੋਕ ਇਕੱਠੇ ਹੋ ਰਹੇ ਨੇ, ਉਹਦੇ 'ਚ ਘਬਰਾਹਟ ਹੋ ਜਾਂਦੀ, ਹਰ ਬੰਦੇ ਨੂੰ ਹੋ ਜਾਂਦੀ ਹੈ। ਸੋ ਹੁਣ ਤਾਂ ਉਹਦੇ ਘਰ ਬੈਠਣ ਵਾਲੀ ਗੱਲ ਹੀ ਹੈ। ਤੇ ਜਦੋਂ ਬੰਦਾ ਫਿਰ ਜ਼ਿਆਦਾ ਟਪੂਸੀਆਂ ਮਾਰਨ ਲੱਗ ਜਾਂਦਾ, ਬਹੁਤਾ ਬੋਲਣ ਲੱਗ ਜਾਂਦਾ, ਘਬਰਾਹਟ ਹੋ ਜਾਂਦੀ ਹੈ, ਫਿਰ ਇਹਦਾ ਮਤਲਬ ਉਹ ਅੰਤ ਹੋ ਰਿਹਾ ਹੁਣ।